ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਤਾਜ਼ੀਆਂ ਸੂਈਆਂ, ਇੱਕ ਮਗਰ ਵੱਛੀ ਆ ਟੌਪ ਕਲਾਸ, ਤੇ ਦੋ ਗੱਬਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਠੀਕ ਠਾਕ, ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਜਸਵਿੰਦਰ ਸਿੰਘ ਜੀ, ਪਿੰਡ ਧੂੜਕੋਟ ਸਿੰਘ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨੇੜੇ ਆਪਾਂ ਨੂੰ?
ਨੇੜੇ ਜੀ ਨੰਗਲ ਨਿਹਾਲ ਸਿੰਘ ਵਾਲਾ, ਤਖਤਪੁਰ ਸਾਹਿਬ।
ਮੋਬਾਈਲ ਨੰਬਰ ਬੋਲ ਦਿਓ।
ਸਤਾਨਵੇਂ ਇੱਕ ਸਤਾਨਵੇਂ ਜ਼ੀਰੋ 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 ਪੰਤਾਲੀ।
ਠੀਕ ਆ। ਜਿਹੜੀ ਪਹਿਲੇ ਨੰਬਰ ਤੇ ਵੈੜ ਆ, ਕਿਹੜਾ ਸੂਆ ਸੂਈ ਆ?
ਇਹ ਜੀ ਦੂਜਾ ਸੂਆ ਸੂਈ ਹੈ।
ਕਦੋਂ ਸੂਈ ਆ ਬਾਈ?
ਆ ਬਸ ਹੋਇਆ ਉਹ ਘੰਟਾ ਕੁ ਹੋਇਆ ਸੂਈ ਨੂੰ, ਆ ਪਈ ਹੈ ਜੇਰ ਜੀ।
ਜੇਰ ਆ ਪਈ ਆ।
ਅਜੇ ਬੱਚੀ ਖੜੀ ਨਹੀਂ ਹੋਣ ਲੱਗੀ ਜੀ।
ਬੱਚਾ ਵੱਛੀ ਹੈ ਨਾ?
ਹਾਂ ਜੀ, ਖੜੀ ਨਹੀਂ ਹੋਣ ਲੱਗੀ ਪੂਰੀ।
ਸਹੀ ਗੱਲ ਆ ਬਾਈ, ਵੱਛੀ ਬਹੁਤ ਚੰਗੀ ਆ ਬਾਈ।
ਹਾਂਜੀ।
ਲੈ ਫੇਸ ਫੂਸ ਦਿਖਾ ਦੇ ਕਰਮ ਵਾਲੀ ਦਾ।
ਬੱਚੀ ਰਾਜੀ ਵੀ ਹੈ, ਚੰਗੀ ਵੀ ਹੈ, ਰਾਜੀ ਵੀ ਬਹੁਤ ਹੈ ਬੱਚੀ।
ਫੇਸ ਫੂਸ ਬੜਾ ਚੰਗਾ ਕਰਮ ਵਾਲੀ ਦਾ, ਬਹੁਤ ਚੰਗਾ ਬੱਚਾ ਦਿੱਤਾ ਹੈ ਨਾ ਕਰਮ ਵਾਲੀ ਨੇ। ਸਹੀ ਗੱਲ ਆ ਬਾਈ। ਹੂੰ
ਦੇਖ ਇੱਧਰ ਦੀ ਬਣਾਈ ਹੋਈ।
ਬਾਕੀ ਜੇਰ ਆ ਪਈ ਆ, ਵੱਡੀ ਗੱਲ ਜੇਰ ਦੀ ਹੁੰਦੀ ਆ। ਬੱਚਾ ਮਗਰ ਵੱਛੀ ਆ, ਵੱਛੀ ਬਹੁਤ ਚੰਗੀ ਆ, ਕਿਉਂ ਵੱਛੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ ਹੁੰਦਾ। ਚਵਾਈ ਕਿਵੇਂ ਆ ਬਾਈ?
ਚਵਾਈ ਚੂਈ ਨੂੰ ਬਹੁਤ ਵਧੀਆ ਜੀ।
ਠੀਕ ਆ, ਥਣ ਬਹੁਤ ਚੰਗੇ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ।
ਹਾਂਜੀ, ਠੰਡੀ ਸੀਲ, ਜਿਵੇਂ ਮਰਜ਼ੀ,
ਲੈ ਬਾਈ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨੀ।
ਕੋਈ ਚੱਕਰ ਨਹੀਂ। ਹਾਂਜੀ,
ਕਿਆ ਬਾਤ, ਲੈ ਮਾਰ ਦੇ ਧਾਰਾਂ ਫਿਰ ਬਾਈ, ਪੂਰਾ ਜਮਾ ਬੋਲਾ ਮਾਰਦੀ ਆ ਹਨਾ, ਖੱਟਾ ਖੱਟਾ ਲੈ।
ਜਮਾ ਬੋਲਾ ਜੀ।
ਹਾਂ ਕਿਆ, ਠੀਕ ਆ ਬਾਈ।
ਹਾਂਜੀ, ਬੱਚੇ ਚੰਗਾਇਆ ਸੀ ਨਾ ਆਪਾਂ ਜੀ।
ਹੂੰ ਮਗਰਲੇ ਥਣਾਂ 'ਚ ਵੀ ਮਾਰ ਦੇ ਧਾਰਾਂ।
ਹਾਂਜੀ,
ਲੈ ਬਾਈ ਜਮਾ ਖੱਟਾ ਖੱਟਾ ਬੋਲਾ ਮਾਰਦੀ ਆ ਹਲੇ।
ਕੋਈ ਨਿਆਣਾ ਨਹੀਂ ਪਾਉਣਾ, ਕੋਈ ਲੈਣ ਨਹੀਂ ਦੇਣੀ।
ਕਿਆ ਬਾਤ ਆ ਬਾਈ।
ਹਾਂਜੀ,
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਤੇ ਮੁੱਲ ਫਿਰ ਫੋਨ ਤੇ ਹੋਊਗਾ, ਜਾਇਜ਼ ਹੀ ਹੋਊ।
ਮੁੱਲ ਫਿਰ ਫੋਨ ਤੇ ਕਰ ਦਾਂਗੇ ਜੀ, ਜਾਇਜ਼ ਹੀ ਹੋਊਗੀ।
ਠੀਕ ਆ, ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ, ਮੁੱਲ ਜਿਹੜਾ ਬੈਠ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਰੱਖਾਂਗੇ, ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦਾ।
ਮਿੱਤਿਆ ਸਾਫ਼ ਕਰ ਦੀ।
ਲੈ ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ, ਠੰਡੀ ਚੰਗੀ ਹੈ ਨਾ ਉਹ।
ਹਾਂਜੀ ਹਾਂਜੀ, ਠੰਡੀ ਸੀਲ ਹੈ ਜੀ, ਕੋਈ ਦਿੱਕਤ ਨਹੀਂ।
ਹੂੰ
ਜੇਰ ਜੂਰ ਪੈ ਗਈ, ਹੁਣ ਪੱਠੇ ਪੁੱਠੇ ਖਾਊ ਜੀ।
ਹਾਂ, ਵੱਡੀ ਗੱਲ ਜੇਰ ਦੀ ਹੁੰਦੀ ਹੈ ਬਾਈ, ਜੇਰ ਆ ਪਈ ਹੈ ਹਨਾ, ਕੰਪਲੀਟ ਆ ਬਾਈ, ਮਗਰੀ ਰੱਖੀ ਬੈਠਾ ਜੀ।
ਹਾਂਜੀ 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 ਹਾਂਜੀ,
ਬਾਕੀ ਵੱਛੀ ਬੜੀ ਚੰਗੀ ਦਿੱਤੀ ਹੈ ਕਰਮ ਵਾਲੀ ਨੇ, ਬਾਕੀ ਚਵਾਈ ਚੰਗੀ ਆ ਜਮਾ, ਹਜੇ ਤਾਂ ਬੌਲਾ ਹੀ ਆ, ਲੈ ਖੱਟਾ ਜਮਾ।
ਬੱਚੀ ਬਹੁਤ ਵਧੀਆ ਜੀ।
ਹੂੰ ਠੀਕ ਆ ਬਾਈ, ਓਕੇ ਠੀਕ।
ਹਾਂਜੀ ਹਾਂਜੀ, ਇਹ ਸੁੱਕੀ ਹਟੀ ਹੈ ਨਾ ਜੀ, ਬਸ ਬੱਚੇ ਨੂੰ ਚੰਗਾਇਆ ਸੀਗਾ। ਹਾਂਜੀ
ਅੱਗੇ ਦੋ ਨੰਬਰ ਤੇ ਕਿਹੜਾ ਸੂਆ?
ਹਾਂਜੀ, ਇਹ ਦੂਜਾ ਸੂਆ ਜੀ।
ਇਹ ਕਦੋਂ ਸੂਈ ਹੈ?
ਇਹ ਅੱਜ ਸਵੇਰੇ ਸੂਈ ਹੋਊ ਦਸ ਕੁ ਵਜੇ ਜੀ।
ਬੱਚਾ ਇਹਨੇ ਕੀ ਦੇਤਾ?
ਬੱਚਾ ਜੀ।
ਬੱਚਾ ਦੇਤਾ ਬਾਈ। ਇਹਦੀ ਜੇਰ ਆਪ ਹੀ ਹੈ ਨਾ ਬੱਠਲ ਦੀ।
ਹਾਂਜੀ ਹਾਂਜੀ ਹਾਂਜੀ, ਇਹਦੀ ਜੇਰ ਆਪਣੀ
ਠੀਕ ਹੈ ਬਾਈ। ਤੇ ਚਵਾਈ ਚੁਈ ਕਿਵੇਂ ਆ?
ਠੰਡੀ ਸੀਲ, ਬਹੁਤ ਵਧੀਆ ਚਵਾਈ ਚੂਈ ਨੂੰ, ਜਿਵੇਂ ਮਰਜ਼ੀ ਬਹਿ ਜਾਓ ਜੀ।
ਜਿਵੇਂ ਮਰਜ਼ੀ ਲੈ ਬਾਈ ਕਹਿੰਦਾ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਹਾਂਜੀ
ਚਵਾਈ ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਹਾਂਜੀ ਹਾਂਜੀ, ਬਹੁਤ ਵਧੀਆ।
ਬਾਹਲਾ ਚੰਗਾ ਚੋਣ ਆ ਹਨਾ, ਮੋਟੀ ਮੋਟੀ ਚਵਾਈ ਆ।
ਹਾਂ, ਬਹੁਤ ਵਧੀਆ ਜੀ।
ਲੈ ਕਿਆ ਬਾਤ ਆ ਬਾਈ।
ਹਾਂਜੀ,
ਲੈ ਮਗਰਲੇ ਥਣਾਂ ਦੀ ਚਵਾਈ ਚੈੱਕ ਕਰੋ, ਕਿਆ ਬਾਤ ਆ ਬਈ।
ਬਹੁਤ ਵਧੀਆ ਠੰਡੀ ਸੀ।
ਚਵਾਈ ਤਾਂ ਕਰਮ ਵਾਲੀ ਦੀ ਨਿਬੜਦੀ ਹੈ ਕਿ ਨਹੀਂ?
ਹਾਂਜੀ ਹਾਂਜੀ।
ਬਾਕੀ ਕੋਈ ਬੱਚਾ ਨਹੀਂ ਲਾਇਆ, ਕੋਈ ਨਿਆਣਾ ਨਹੀਂ ਪਾਇਆ, ਜਿਵੇਂ ਮਰਜ਼ੀ ਨਾਰਮਲ ਥਣ, ਹਜੇ ਪਸਮਾ ਵੀ ਨਹੀਂ ਬਾਈ ਨੇ ਕਰਾਇਆ।
ਨਾ ਜੀ ਨਾ, ਬੱਚੇ ਨੂੰ ਚੰਗਾ ਬੱਚੇ ਨੂੰ ਚੰਗਾ ਕੇ ਚਾਰ ਲੀਟਰ ਦੁੱਧ ਕੱਢਿਆ ਹੋਊਗਾ ਜੀ।
ਓਕੇ ਠੀਕ ਆ, ਕੋਈ ਬਾਈ ਨੇ ਪਸਮਾ ਨਹੀਂ ਕਰਾਇਆ, ਸਿੱਧੀਆਂ ਹੀ ਧਾਰਾਂ ਮਾਰਤੀਆਂ, ਚੋਣ ਚਵਾ ਇੱਕ ਨੰਬਰ ਆ ਬਾਈ।
ਹਾਂਜੀ, ਇੱਕ ਨੰਬਰ।
ਤੇ ਫੇਸ ਦੀ ਬਿਊਟੀ ਦਿਖਾਵਾਂਗੇ ਨੇੜ ਤੋਂ, ਕੋਈ ਚੱਕਰ ਨਹੀਂ, ਖੁੱਲੇ ਥਾਂ ਲੈ ਚੱਲ ਬਾਈ।
ਬਕ
ਤੋਰਾ ਚੈੱਕ ਕਰੋ। ਮੁੱਲ ਇਹਦਾ ਵੀ ਫੋਨ ਤੇ ਹੋ ਜੂ, ਜਾਇਜ਼ ਹੀ ਹੋ।
ਮੁੱਲ ਇਹਦੇ ਫੋਨ ਤੇ ਕਰ ਲਾਂਗੇ, ਜਮਾ ਜਾਇਜ਼ ਹੋਊਗਾ ਜੀ।
ਠੀਕ ਆ ਬਾਈ, ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਜਮਾਂ ਹੀ ਜਾਇਜ਼ ਮੁੱਲ ਰੱਖਾਂਗੇ, ਮੁੱਲ ਹੋਊ ਫੋਨ ਤੇ।
ਆਹ ਫੇਸ ਵੇਖੋ ਜੀ,
ਫੇਸ ਦੀ ਬਿਊਟੀ, ਟੋਆ ਟੋਆ ਬੋਦੀ ਬਾਦੀ ਪੂਰੀ ਚੰਗੀ ਆ ਕਰਮਾਂ ਵਾਲੀ।
ਇਹਦੀ ਜੇਰ ਵੀ ਆ ਪਈ ਹੈ ਜੀ ਕੋਲੀ।
ਇਹਦੀ ਜੇਰਾ ਬੱਠਲ ਜੀ ਪਈ ਆ, ਕੰਪਲੀਟ ਆ।
ਹਾਂਜੀ, ਇਹ ਜਾਣੀ ਇਹ ਸੂਣ ਚ ਦਾ ਚਾਰ ਕੁ ਦਿਨ ਰਹਿੰਦੇ ਸੀਗੇ ਜੀ।
ਬਾਕੀ ਚੋਣ ਚਵਾ ਕਰਮ ਵਾਲੀ ਦਾ ਇੱਕ ਨੰਬਰ। ਓਕੇ,
ਹਾਂਜੀ, ਪਹਿਲੇ ਸੂਈ।
ਤੇ ਅੱਗੇ ਆ ਗਈ ਤਿੰਨ ਨੰਬਰ। ਕਿਹੜਾ ਸੂਆ ਜੀ ਇਹ?
ਇਹ ਦੂਜਾ ਜੀ,
ਕਿੰਨੇ ਦਿਨ ਲਊ?
ਇਹਦਾ ਰਹਿ ਗਿਆ ਜੀ ਹਫਤਾ।
ਹਫ਼ਤੇ ਦੀ ਕੱਚੀ ਆ।
ਹਾਂਜੀ, ਰਿਕਾਰਡ ਜੀ ਪਹਿਲਾਂ ਕਹਿੰਦਾ ਅਠਾਰਾਂ ਲੀਟਰ ਪਹਿਲੇ ਸੂਏ ਦਿੱਤਾ ਵਾ ਜੀ।
ਕਿੰਨਾ ਕੁ ਰਿਕਾਰਡ ਆ ਵੀਰੇ ਇਹਦਾ? ਓਕੇ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂਜੀ,
ਕੱਲੀ ਕੱਚੀ ਕੱਚੀ ਆ, ਚੰਗੇ ਰਿਕਾਰਡ ਵਾਲੀ ਆ, ਥਣ ਬਹੁਤ ਚੰਗਾ ਲੱਗਿਆ ਹਨਾ।
ਠੰਡੀ ਸੀਲ ਵੀ ਬਹੁਤ ਜ਼ਿਆਦਾ, ਜਿਵੇਂ ਮਰਜ਼ੀ ਹੱਥ ਫੇਰਿਓ।
ਹੂੰ ਕੱਚੀ ਆ, ਜੇ ਕੋਈ ਵੀਰ ਸਾਂਭ ਲੂਗਾ ਹਫ਼ਤਾ ਖੰਡ ਹਨਾ, ਵੈੜ ਚੰਗੀ ਤਿਆਰ ਹੋਊਗੀ।
ਹਾਂਜੀ ਹਾਂਜੀ
ਟੋਆ ਟੋਆ ਬੋਦੀ ਬਾਦੀ ਪੂਰੀ ਚੰਗੀ ਆ। ਹਜੇ ਥੋੜਾ ਥੋੜਾ ਲਾਉਣਾ ਸਟਾਰਟ ਕਰਿਆ, ਜਿੱਦੇ ਵੈੜ ਤਿਆਰ ਹੋਊਗੀ ਦੱਸੂ ਕਿ ਨਹੀਂ ਬਾਈ?
ਹਾਂਜੀ ਹਾਂਜੀ ਬਹੁਤ ਜ਼ਿਆਦਾ
ਹੂੰ ਸਹੀ ਗੱਲ।
ਢਿੱਲ ਢੁੱਲ ਬਹੁਤ ਪਈ ਹੈ ਲੀਵੇ ਜੀ, ਬਲ ਢਿੱਲ।
ਹੂੰ ਮੁੱਲ ਫਿਰ ਇਹਦਾ ਹੀ ਫੋਨ ਤੇ ਹੀ ਕਰਨਾ ਜੀ।
ਇਹਦਾ ਹੀ ਫੋਨ ਤੇ ਕਰ ਲਾਂਗੇ ਜੀ।
ਠੀਕ ਹੈ, ਜਾਇਜ਼ ਹੀ ਹੋਊਗਾ ਨਾ, ਕੱਚੀ ਦੇ ਹਿਸਾਬ ਨਾਲ ਹੋਊਗਾ ਨਾ।
ਜਾਇਜ਼ ਜਮਾ ਜਾਇਜ਼ ਜੀ। ਹਾਂਜੀ ਹਾਂਜੀ, ਪਿਓਰ ਜਰਸੀ ਆ, ਦੇਖਿਓ ਜੀ ਮੂਹਰੋਂ,
ਠੀਕ ਹੈ ਬਾਈ। ਹਾਂ, ਫੇਸ ਦੇਖੋ, ਟੋਆ ਟੋਆ ਬੋਦੀ ਬਾਦੀ ਪੂਰੀ ਚੰਗੀ ਆ। ਮੁੱਲ ਨਹੀਂ ਬਾਈ ਕਹਿੰਦਾ ਬਾਹਲਾ ਕਰਦੇ, ਮੁੱਲ ਖੈਰ ਪਹਿਲਾਂ ਹੀ ਬਾਈ ਦੇ ਜਾਇਜ਼ ਹੀ ਹੁੰਦੇ ਹੈਗੇ, ਖਿੱਚ ਕੇ ਮੁੱਲ ਰੱਖਦਾ ਹੁੰਦਾ ਬਾਈ, ਬਾਹਲੇ ਮੁੱਲ ਨਹੀਂ ਕਰਦਾ।
ਜਾਇਜ਼ ਹੀ ਹੋਊਗਾ ਜੀ।
ਅੱਗੇ ਬਾਈ ਲਾਸਟ ਕਿਹੜਾ ਸੂਆ ਜੀ?
ਇਹ ਪਹਿਲਣ ਜੀ, ਦੋ ਦੰਦ ਬੱਚੀ।
ਪਹਿਲਾਂ ਦੋ ਦੰਦ, ਕਿਆ ਬਾਤ ਆ ਬਾਈ।
ਹਾਂਜੀ, ਆ ਠੰਡੀ ਸੀਲ, ਜਿਵੇਂ ਮਰਜ਼ੀ ਧਾਰਾਂ ਇਹਦੇ ਮਰਜ਼ੀ ਚਲੋ ਜੀ, ਕੋਈ ਦਿੱਕਤ ਨਹੀਂ ਇਹਨੂੰ।
ਕਿੰਨੇ ਦਿਨ ਲਊਗੀ? ਠੀਕ ਹੈ, ਠੰਡੀ ਫੁੱਲ ਆ ਹਨਾ, ਕੱਚੀ ਕੱਚੀ ਆ ਕੱਲੀ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਹਾਂਜੀ, ਆ ਬੈਠੇ ਹੋ ਜਿਵੇਂ ਮਰਜ਼ੀ।
ਲੈ ਕਿਆ ਬਾਤ ਆ, ਥਣ ਥੁਣ ਬੜਾ ਚੰਗਾ ਹੈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਲਓ ਜੀ। ਹਾਂਜੀ ਹਾਂਜੀ, ਆ ਤੂੰ ਕੱਲਾ ਕੱਲਾ ਥਾਂ ਕੱਲੇ ਧਾਰ ਮਾਰੀ ਉਹ ਗੱਭਣ ਦੀ, ਜਮਾ ਹੀ ਨਹੀਂ ਕੋਈ ਦਿੱਕਤ ਹੋਏ ਨਹੀਂ।
ਹਾਂ ਓਕੇ ਠੀਕ ਆ। ਪਛਾਂ ਤੋਂ ਲੇਵਾ ਚੈੱਕ ਕਰਵਾਉਣ, ਫਿਟਿੰਗ ਬੜੀ ਤਕੜੀ ਫਿਟਿੰਗ ਆ ਨਾ ਲੇਵੇ ਦੀ।
ਬਸ ਢਿੱਲ ਬਹੁਤ ਪਈ ਹੈ ਜੀ ਇਹਦੀ। ਹਾਂਜੀ ਹਾਂਜੀ, ਬਹੁਤ ਜ਼ਿਆਦਾ,
ਹੂੰ ਨਿਖਰੂ ਬਹੁਤ ਬੈਠ ਖੈਰ।
ਬਹੁਤ ਜ਼ਿਆਦਾ ਜੀ। ਹਟ,
ਕਿੰਨਾ ਕਿੰਨਾ ਦੁੱਧ ਦੇਊ ਐਸਟੀਮੇਟ ਜੀ?
ਸੱਤ ਦਿਨ ਜੀ ਇਹਦੇ ਪਏ ਆ ਜੀ।
ਓਕੇ, ਵੱਡੀ ਹੈਗੀ।
ਕੱਦ ਵਾਲੀ ਵੱਡੀ ਆ ਜੀ। ਹਾਂਜੀ,
ਹੂੰ ਬਿਊਟੀ ਬਹੁਤ ਹੈ ਨਾ ਬੈੜ ਤੇ, ਫੇਸ ਫੂਸ ਹੈ, ਕਲਰ ਕੁਲਰ ਬੜਾ ਚੰਗਾ, ਚਮਕ ਚਮਕ ਪੂਰੀ, ਮੂੰਹੋਂ ਦੋ ਦੰਦ, ਠੀਕ ਹੈ ਬਾਈ।
ਬਹੁਤ ਜ਼ਿਆਦਾ ਜੀ। ਮੂੰਹੋਂ ਪਿਓਰ ਦੋ ਦੰਦ ਆ ਜੀ ਅਜੇ। ਹਾਂਜੀ, ਜੋ ਮਰਜ਼ੀ ਚੈੱਕ ਕਰ ਸਕਦਾ ਬੰਦਾ।
ਹੂੰ ਮੁੱਲ ਬਾਈ ਕਹਿੰਦਾ ਇਹਦਾ ਵੀ ਜਾਇਜ਼ ਹੀ ਰੱਖਾਂਗੇ, ਕੱਚੀ ਦੇ ਹਿਸਾਬ ਨਾਲ ਮੁੱਲ ਹੋਊਗਾ, ਕੱਚੀ ਦੇ ਹਿਸਾਬ ਨਾਲ ਮੁੱਲ ਜਮਾਂ ਜਾਇਜ਼ ਹੋਊਗਾ, ਹੋਊਗਾ ਫੋਨ ਤੇ।
ਹਾਂਜੀ, ਐਂ ਕੋਈ ਲਿੱਸੀ ਹੈ ਜੀ।
ਸਹੀ ਗੱਲ ਆ, ਪੂਰੀ ਪਲੀ ਵੀ ਜਾਨ ਵਾਲੀ ਹੈ ਨੀ।
ਹਾਂਜੀ ਹਾਂਜੀ, ਠੰਡੀ ਸੀਲ ਭਲਾਂ ਦੀ ਆਈ ਜੀ, ਧਾਰਾ ਮਾਰਿਓ ਇੱਥੇ ਖੜਾ ਕੇ, ਕੋਈ ਦਿੱਕਤ ਹੀ ਨਹੀਂ ਉਹਨੂੰ।
ਠੀਕ ਆ। ਹੂੰ, ਕਹਿਣਾ ਕੁਛ ਨਹੀਂ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਦੇਖੋ ਜੀ, ਆ ਵੇਖੋ।
ਬਾਹਲੀ ਠੰਡੀ ਹੈ ਨਾ।
ਹਾਂਜੀ ਹਾਂਜੀ, ਬਹੁਤ ਠੰਡੀ ਹੈ, ਉਹੀ ਕੋਈ ਗੱਲ ਹੀ ਨਹੀਂ ਜੀ।
ਹਾਂ, ਠੀਕ ਹੈ।
ਆ ਜਾ ਬਈ, ਇੱਧਰ ਇੱਧਰ ਇੱਧਰ।
ਨਗ ਸੀ ਭਰਾ ਕੋਲੇ ਚਾਰ, ਚਾਰ ਹੀ ਦਿਖਾਤੇ। ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।